ਪੰਜਾਬੀ ਸਭਿਆਚਾਰ ਦਾ ਗੌਰਵ-ਲਾਹੌਰ। ਸੂਰਜ ਦੂਰ ਦਿਸਹੱਦੇ 'ਤੇ ਖੜੋਤੇ ਰੁੱਖਾਂ ਦੀਆਂ ਚੋਟੀਆਂ ਨੂੰ ਚੁੰਮਣ ਲਈ ਨੀਵਾਂ ਹੋ ਰਿਹਾ ਸੀ। ਸਵੇਰੇ 7 ਵਜੇ ਅਟਾਰੀ ਪਹੁੰਚਣ ਤੋਂ ਲੈ ਕੇ ਇੱਕ ਲੰਮੀ ਪ੍ਰਕਿਰਿਆ ਵਿੱਚੋਂ ਗੁਜ਼ਰਨ ਉਪਰੰਤ ਹੁਣ ਕਿਤੇ ਗੱਡੀ ਲਾਹੌਰ ਨੂੰ ਤੁਰੀ ਸੀ। ਦੂਜੇ ਸਾਥੀਆਂ ਵਾਂਗ ਹੀ ਕਦੀ ਇੱਕ ਪਾਸੇ ਤੇ ਕਦੀ ਦੂਜੇ ਪਾਸੇ ਮੂੰਹ ਕਰਕੇ ਮੈਂ ਬਾਰੀ ਵਿੱਚੋਂ ਬਾਹਰ ਵੇਖ ਰਿਹਾ ਸਾਂ। ਕਾਹਲੀ-ਕਾਹਲੀ ਇਹ ਸਮੁੱਚਾ ਦ੍ਰਿਸ਼ ਆਪਣੀਆਂ ਅੱਖਾਂ ਵਿੱਚ ਵਸਾ ਲੈਣਾ ਚਾਹੁੰਦਾ ਸਾਂ। ਦੂਰ ਤੱਕ ਦਿਸਦੇ ਕਣਕਾਂ ਦੇ ਸੁਨਹਿਰੀ ਖੇਤ ਤੇ ਵਿੱਚ ਹਰੇ-ਭਰੇ ਦਰੱਖਤ, ਰੇਲਵੇ ਲਾਈਨ ਨਾਲ ਵੱਸਦੇ ਪਿੰਡਾਂ ਵਿੱਚ ਰੋਜ਼ਮੱਰਾ ਦੇ ਕੰਮਾਂ-ਧੰਦਿਆਂ ਵਿੱਚ ਰੁੱਝੇ ਦੁਕਾਨਾਂ ਉੱਤੇ ਖੜੋਤੇ ਗਲੀਆਂ 'ਚ ਫਿਰਦੇ ਆਦਮੀ, ਖੇਡਦੇ ਹੋਏ ਬੱਚੇ, ਕੰਧਾਂ ਉੱਤੇ ਉਰਦੂ 'ਚ ਕੀਤੀ ਇਸ਼ਤਿਹਾਰਬਾਜ਼ੀ, ਸਾਡੇ ਵਾਂਗ ਹੀ ਅੰਗਰੇਜ਼ੀ ਮਾਧਿਅਮ ਦੇ ਪਬਲਿਕ ਸਕੂਲਾਂ ਵੱਲ ਖਿੱਚਣ ਲਈ ਕੰਧਾਂ ਉੱਤੇ ਕੀਤੀ ਲਿਖਤੀ ਨੁਮਾਇਸ਼। ਛੱਕ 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 ਗੱਡੀ ਆਪਣੀ ਮੰਜ਼ਿਲ ਵੱਲ ਵਧ ਰਹੀ ਸੀ। ਲੋਕ ਉਤੇਜਿਤ ਹੋ ਰਹੇ ਸਨ। ਜੱਲੋਆਈ, ਮੁਗ਼ਲਪੁਰਾ ਤੇ ਫਿਰ ਲਾਹੌਰ ਸ਼ੁਰੂ ਹੋ ਗਿਆ। ਲੱਗਾ ਜਿਵੇਂ ਅੰਮ੍ਰਿਤਸਰ ਵਿੱਚ ਹੀ ਗੱਡੀ ਦਾਖ਼ਲ ਹੋ ਗਈ ਹੋਵੇ। ਸੂਰਜ ਡੁੱਬ ਚੁੱਕਾ ਸੀ। ਨਿੰਮਾ-ਨਿੰਮਾ ਹਨੇਰਾ ਪੱਸਰ ਆਇਆ ਸੀ। ਲਾਹੌਰ ਦੀਆਂ ਰੌਸ਼ਨੀਆਂ ਜਗ ਪਈਆਂ ਸਨ। ਆਖ਼ਿਰਕਾਰ ਲਾਹੌਰ ਦਾ ਇਤਿਹਾਸਕ ਰੇਲਵੇ ਸਟੇਸ਼ਨ ਆ ਹੀ ਗਿਆ। ਮੈਂ ਤੇ ਜਗਤਾਰ ਨੇ ਆਪਣਾ ਸਾਮਾਨ ਉਤਾਰਿਆ ਤੇ ਆਪਣੇ ਸਾਥੀਆਂ ਦੀ ਭੀੜ ਵਿੱਚ ਪਲੇਟਫਾਰਮ ਉੱਤੇ ਬਾਹਰ ਵੱਲ ਤੁਰਨ ਲੱਗੇ। ਸਾਹਮਣੇ ਕੁਝ ਲੋਕ ਗੁਲਾਬ ਅਤੇ ਗੇਂਦੇ ਦੇ ਫੁੱਲਾਂ ਦੇ ਹਾਰ ਲੈ ਕੇ ਖੜੋਤੇ ਸਨ। ਉਹ ਆਪੋ-ਆਪਣੇ ਜਾਣੂਆਂ-ਸਿਆਣੂਆਂ ਦੇ ਗਲ ਵਿੱਚ ਪਾ ਕੇ ਉਹਨਾਂ ਦਾ ਇਸਤਕਬਾਲ ਕਰ ਰਹੇ ਸਨ। ਇਹਨਾਂ ਲੋਕਾਂ 'ਚ ਮੇਰੀ ਜਾਣ-ਪਛਾਣ ਵਾਲਾ ਤਾਂ ਕੋਈ ਹੋ ਹੀ ਨਹੀਂ ਸੀ ਸਕਦਾ। ਇਸ ਲਈ ਮੈਨੂੰ ਕਿਸੇ ਕੋਲੋਂ ਅਜਿਹੇ ਸਵਾਗਤ ਦੀ ਆਸ ਹੀ ਨਹੀਂ ਸੀ। ਮੈਂ ਫ਼ਖ਼ਰ ਜ਼ਮਾਂ ਨੂੰ ਦਿੱਲੀ ਹੋਈਆਂ ਕਾਨਫਰੰਸਾਂ ਸਮੇਂ ਦੋ ਕੁ ਵਾਰ ਮਿਲਿਆ ਹੋਇਆ ਸੀ, ਪਰ ਉਹ ਤਾਂ ਸਟੇਸ਼ਨ 'ਤੇ ਆਇਆ ਹੀ ਨਹੀਂ ਸੀ। ਫ਼ਖ਼ਰ ਜ਼ਮਾਂ ਤਾਂ ਕਿਤੇ ਦੀਂਹਦਾ ਨਹੀਂ। ਜਗਤਾਰ ਨੇ ਤੁਰੇ ਜਾਂਦਿਆਂ ਮੇਰੇ ਮਨ ਦੀ ਗੱਲ ਬੁੱਝ ਲਈ ਸੀ। ਜਗਤਾਰ ਦੀ ਉਸ ਨਾਲ ਚੰਗੀ ਜਾਣ-ਪਛਾਣ ਸੀ। ਉਸ ਨਾਲ ਹੀ ਕਿਉਂ, ਉਹ ਤਾਂ ਅਨੇਕਾਂ ਵਾਰ ਪਾਕਿਸਤਾਨ ਆਇਆ ਸੀ ਤੇ ਉਸਦੇ ਇੱਥੇ ਬੇਅੰਤ ਦੋਸਤ ਸਨ। ਪਰ ਵੀਜ਼ਾ ਲੱਗਣ ਜਾਂ ਨਾ ਲੱਗਣ ਦੀ ਦੁਬਿਧਾ ਵਿੱਚ ਉਹ ਕਿਸੇ ਮਿੱਤਰ ਨੂੰ ਪਹਿਲਾਂ ਸੂਚਿਤ ਨਹੀਂ ਸੀ ਕਰ ਸਕਿਆ। ਅਚੇਤ ਤੌਰ ਉੱਤੇ ਤਾਂ ਸ਼ਾਇਦ ਹਰ ਕੋਈ ਭਾਵ-ਭਿੰਨੀ ਖ਼ੁਸ਼-ਆਮਦੀਦ ਲੋੜ ਦਾ ਹੈ, ਪਰ ਬਿਨਾਂ ਕਿਸੇ ਜਾਣ-ਪਛਾਣ ਤੋਂ ਐਵੇਂ ਹੀ ਹਾਰਾਂ ਵਾਲਿਆਂ ਦੇ ਸਾਹਮਣੇ ਹੋ ਕੇ ਆਪਾ ਜਤਾਉਣ ਤੇ ਹਾਰ ਗਲ ਵਿੱਚ ਪੁਆਉਣ ਦੀ ਕੋਸ਼ਿਸ਼ ਬਹੁਤ ਹੀ ਹੋਛੀ ਲੱਗਦੀ ਹੈ। ਇਸ ਲਈ ਅਸੀਂ ਹਾਰਾਂ ਵਾਲਿਆਂ ਤੋਂ ਟੇਢ ਵੱਟ ਕੇ ਪਾਸੇ ਦੀ ਗੁਜ਼ਰ ਰਹੇ ਸਾਂ। ਸਾਹਮਣੇ ਰਾਏ ਅਜ਼ੀਜ਼ ਉੱਲਾ ਤੇ ਇਲਿਆਸ ਘੁੰਮਣ ਹੋਰੀਂ ਸਤਨਾਮ ਮਾਣਕ, ਪ੍ਰੇਮ ਸਿੰਘ ਐਡਵੋਕੇਟ ਤੇ ਹੋਰ ਲੋਕਾਂ ਦੇ ਗਲਾਂ ਵਿੱਚ ਹਾਰ ਪਾ ਕੇ ਮੁਹੱਬਤ ਨਾਲ ਗਲੇ ਮਿਲ ਰਹੇ ਸਨ। ਮੈਂ ਇਹਨਾਂ ਦੋਹਾਂ ਨੂੰ ਇਹਨਾਂ ਦੀਆਂ ਜਲੰਧਰ ਫੇਰੀਆਂ ਉੱਤੇ ਮਿਲ ਚੁੱਕਾ ਸਾਂ, ਪਰ ਇਸ ਸਮੇਂ ਮੈਂ ਅੱਖ ਬਚਾ ਕੇ ਕੋਲੋਂ ਦੀ ਗੁਜ਼ਰ ਗਿਆ। ਜਗਤਾਰ ਵੀ ਮੇਰੇ ਵਾਂਗ ਇਸ ਸਭ ਕਾਸੇ ਤੋਂ ਬੇਨਿਆਜ਼ ਸੀ। "ਫ਼ਖ਼ਰ ਜ਼ਮਾਂ ਅਮੀਰ ਆਦਮੀ ਹੈ, ਰਾਜਾ। ਐਸ ਵੇਲੇ ਵਿਸਕੀ ਦਾ ਘੁੱਟ ਲਾ ਕੇ ਸਰੂਰ ਵਿੱਚ ਬੈਠਾ ਹੋਊ। ਉਹ ਕਾਹਨੂੰ ਆਉਂਦਾ ਰੇਲਵੇ ਸਟੇਸ਼ਨ 'ਤੇ?" ਜਗਤਾਰ ਨੇ ਹੱਸਦਿਆਂ ਕਿਹਾ। ਸਟੇਸ਼ਨ ਤੋਂ ਬਾਹਰ ਆਏ ਤਾਂ ਪਤਾ ਲੱਗਾ ਕਿ ਹੋਟਲ ਨੂੰ ਲਿਜਾਣ ਵਾਸਤੇ ਬੱਸਾਂ ਆਈਆਂ ਖੜੋਤੀਆਂ ਹਨ। ਅਸੀਂ ਆਸੇ-ਪਾਸੇ ਵੇਖ ਹੀ ਰਹੇ ਸਾਂ ਕਿ ਕਿਸੇ ਅਖ਼ਬਾਰ ਦਾ ਪੱਤਰਕਾਰ ਸਾਡੇ ਕੋਲ ਆ ਕੇ ਖੜੋ ਗਿਆ ਤੇ ਆਪਣੀ ਲਾਹੌਰ ਆਮਦ ਬਾਰੇ ਮੇਰਾ ਪ੍ਰਤੀਕਰਮ ਜਾਣਨਾ ਚਾਹਿਆ। ਮੇਰੇ ਮੂੰਹੋਂ ਆਪ ਮੁਹਾਰੇ ਨਿਕਲਿਆ, "ਮੈਂ ਬਹੁਤ ਹੀ ਖੁਸ਼ ਹਾਂ ਆਪਣੇ ਸੁਪਨਿਆਂ ਦੇ ਸ਼ਹਿਰ ਲਾਹੌਰ ਆ ਕੇ, ਤੇ ਮੇਰੀ ਖ਼ਵਾਹਿਸ਼ ਹੈ ਕਿ ਦੋਹਾਂ ਮੁਲਕਾਂ ਦੀਆਂ ਸਰਕਾਰਾਂ ਆਪਸ ਵਿੱਚ ਲੜਨ ਦੀ ਥਾਂ ਸਭ ਮਸਲਿਆਂ ਦਾ ਹੱਲ ਮਿਲ ਬੈਠ ਕੇ ਕਰਨ ਤੇ ਅਜਿਹਾ ਮਾਹੌਲ ਪੈਦਾ ਕਰਨ ਤੇ ਮੌਕਾ ਦੇਣ ਜਿਸ ਨਾਲ ਅਦੀਬ ਤੇ ਕਲਾਕਾਰ ਵੀ ਇੱਕ ਦੂਜੇ ਨਾਲ ਮਿਲ ਬੈਠਣ। ਨਫ਼ਰਤ ਦੀ ਥਾਂ ਮੁਹੱਬਤ ਦੀ ਬਾਤ ਪਾਈ ਜਾਵੇ।" ਕਹਿਣ ਲਈ ਐਨੀ ਹੀ ਗੱਲ ਬਹੁਤ ਸੀ। ਉਸ ਨੇ ਮੇਰਾ ਨਾਂ ਪੁੱਛਿਆ। ਇੰਨੇ ਵਿੱਚ ਕੋਲ ਆ ਖੜੋਤੇ ਸਤਨਾਮ ਮਾਣਕ ਨੇ ਪੰਜਾਬੀ ਦੇ ਵੱਡੇ ਕਹਾਣੀਕਾਰ ਵਜੋਂ ਮੇਰੀ ਜਾਣ-ਪਛਾਣ ਕਰਾਉਂਦਿਆਂ ਇਸ ਵਰ੍ਹੇ ਸਾਹਿਤ ਅਕਾਦਮੀ ਦਾ ਇਨਾਮ ਮਿਲਣ ਦਾ ਜ਼ਿਕਰ ਵੀ ਕੀਤਾ। ਇੰਜ ਹੀ ਉਸਨੇ ਜਗਤਾਰ ਨੂੰ ਇਹ ਇਨਾਮ ਪਹਿਲਾਂ ਹੀ ਮਿਲੇ ਹੋਣ ਤੇ ਪੰਜਾਬੀ ਦੇ ਬਹੁਤ ਹੀ ਨਾਮਵਰ ਸ਼ਾਇਰ ਵਜੋਂ ਪੇਸ਼ ਕੀਤਾ। ਪੱਤਰਕਾਰ ਜਗਤਾਰ ਨੂੰ ਸੰਬੋਧਿਤ ਹੋਇਆ, "ਤੁਸੀਂ ਇੱਥੇ ਆ ਕੇ ਕਿਵੇਂ ਮਹਿਸੂਸ ਕਰਦੇ ਹੋ?" ਜਗਤਾਰ ਬੇਨਿਆਜ਼ ਹੋ ਕੇ ਮੁਸਕਰਾਇਆ ਤੇ ਆਖਿਆ, "ਮੈਂ ਕੁਝ ਵੀ ਨਹੀਂ ਕਹਿਣਾ ਚਾਹੁੰਦਾ।" ਪੱਤਰਕਾਰ ਨੇ ਡਾਇਰੀ ਉੱਤੇ ਝਰੀਟਿਆ, "ਮਸ਼ਹੂਰ ਸ਼ਾਇਰ ਕੁਝ ਵੀ ਨਹੀਂ ਕਹਿਣਾ ਚਾਹੁੰਦਾ।" ਲਿਖਦਿਆਂ ਹੋਇਆਂ ਉਹ ਨਾਲ-ਨਾਲ ਬੋਲ ਵੀ ਰਿਹਾ ਸੀ। ਸਟੇਸ਼ਨ ਦੇ ਬਾਹਰ ਟੈਕਸੀਆਂ, ਥਰੀ ਵੀਲਰਾਂ ਤੇ ਬੱਸਾਂ ਦੀ ਭੀੜ ਇੱਧਰ-ਉੱਧਰ ਥਿਰਕ ਰਹੀ ਸੀ। ਆਵਾਜ਼ਾਂ, ਹਾਰਨਾਂ ਤੇ ਘੂੰ-ਘੂੰ ਦਾ ਇੱਕ ਸ਼ੋਰ ਚਾਰ-ਚੁਫੇਰੇ ਸੀ। ਸਾਹਮਣੇ ਹੋਟਲ ਨੂੰ ਜਾਣ ਵਾਸਤੇ ਦੋ ਬੱਸਾਂ ਖੜੋਤੀਆਂ ਸਨ। ਛੋਟੀਆਂ ਸੀਟਾਂ ਵਾਲੀ ਬੱਸ 'ਤੇ ਅਸੀਂ ਵੀ ਅੜ-ਉੜ ਕੇ ਬੈਠ ਗਏ। ਬੱਸ ਇੱਕ ਥਾਂ 'ਤੇ ਰੁਕੀ ਤੇ ਆਵਾਜ਼ ਆਈ, "ਆਜੋ ਹੇਠਾਂ, ਹੋਟਲ ਆ ਗਿਆ।" ਅਸੀਂ ਸਾਮਾਨ ਲੈ ਕੇ ਬੱਸ ਤੋਂ ਹੇਠਾਂ ਉੱਤਰ ਪਏ। ਸਾਹਮਣੇ ਸ਼ਾਹ ਤਾਜ ਹੋਟਲ ਸੀ।
ਚੰਡੀਗੜ੍ਹ ਦਾ ਲੇਖਕ ਕਹਿ ਰਿਹਾ ਸੀ, ਡੈਲੀਗੇਟ ਜ਼ਿਆਦਾ ਹੋਣ ਕਰਕੇ ਪ੍ਰਬੰਧਕਾਂ ਨੇ ਦੋ ਹੋਟਲਾਂ ਵਿੱਚ ਤਕਸੀਮ ਕੀਤੇ ਨੇ। ਮੈਂ ਇਸ ਹੋਟਲ ਵਿੱਚ ਠਹਿਰਨ ਵਾਲਿਆਂ ਦੇ ਨਾਂ ਪੜ੍ਹਨ ਲੱਗਾ। ਉਸਨੇ ਸਭ ਤੋਂ ਪਹਿਲਾਂ ਮੇਰਾ ਅਤੇ ਜਗਤਾਰ ਦਾ ਨਾਂ ਹੀ ਬੋਲਿਆ। ਅਸੀਂ ਕਮਰੇ ਦੀ ਚਾਬੀ ਲਈ ਤੇ ਲਿਫਟ ਰਾਹੀਂ ਸਭ ਤੋਂ ਉੱਪਰ ਹੋਟਲ ਦੀ ਪੰਜਵੀਂ ਮੰਜ਼ਿਲ ਉੱਤੇ ਲਿਫਟ ਦੇ ਦਰਵਾਜ਼ੇ ਸਾਹਮਣੇ ਪੈਂਦੇ ਆਪਣੇ ਕਮਰੇ ਦੇ ਸਾਹਮਣੇ ਜਾ ਉਤਰੇ। ਕਮਰੇ ਅੰਦਰ ਵੜ ਕੇ ਰੌਸ਼ਨੀ ਕੀਤੀ, ਪੱਖਾ ਚਲਾਇਆ ਤੇ ਆਪਣਾ ਸਾਮਾਨ ਇੱਕ ਨੁੱਕਰ ਵਿੱਚ ਰੱਖ ਕੇ ਅਸੀਂ ਬਿਸਤਰਿਆਂ ਉੱਤੇ ਬੈਠ ਗਏ ਤੇ ਕਮਰੇ ਵਿੱਚ ਇੱਕ ਝਾਤੀ ਮਾਰੀ। ਦੋ ਬਿਸਤਰੇ ਲੱਗਣ ਤੋਂ ਪਿੱਛੋਂ ਚੁਫੇਰੇ 2-2 ਫੁੱਟ ਥਾਂ ਬਚਦੀ ਸੀ। ਗਰਮੀ ਸੀ, ਪਰ ਏਸੀ ਨਹੀਂ ਸੀ ਚੱਲ ਰਿਹਾ। ਜਗਤਾਰ ਬਾਥਰੂਮ ਹੋ ਕੇ ਬਾਹਰ ਨਿਕਲਿਆ ਤਾਂ ਕਹਿਣ ਲੱਗਾ, ਇਸ ਬਾਥਰੂਮ ਵਿੱਚ ਤਾਂ ਕਮੋਡ ਤੇ ਸੀਟ ਹੀ ਨਹੀਂ ਹੈ। ਅਸਲ ਵਿੱਚ ਇਹ ਆਪਣੇ ਨਾਲ ਦਾਅ ਖੇਡ ਗਏ ਨੇ ਚੰਡੀਗੜ੍ਹੀਏ। ਇਹ ਲਿਸਟ ਤਾਂ ਇਹਨਾਂ ਨੇ ਵਾਹਗੇ ਬੈਠ ਕੇ ਬਣਾਈ ਸੀ। ਆਪ ਉੱਧਰ ਚਲੇ ਗਏ ਫਸਟ ਕਲਾਸ ਆਦਮੀ ਤੇ ਆਪਾਂ ਨੂੰ ਦੋਮ ਦਰਜੇ ਦੇ ਸਮਝ ਕੇ ਇੱਧਰ ਛੱਡ ਗਏ ਨੇ। ਤੇਰੀ ਗੱਲ ਠੀਕ ਲੱਗਦੀ ਹੈ, ਜਗਤਾਰ ਨੇ ਹਾਸੀ ਭਰੀ। ਇਹ ਗੱਲ ਠੀਕ ਵੀ ਸੀ। ਅਗਲੇ ਦਿਨ ਜਦੋਂ ਅਸੀਂ ਫਲੈਟੀਜ਼ ਹੋਟਲ ਦੇ ਕਮਰੇ ਵੇਖੇ ਤਾਂ ਪਤਾ ਚੱਲਿਆ ਕਿ ਸਾਡਾ ਕਮਰਾ ਤਾਂ ਉਹਨਾਂ ਦੇ ਬਾਥਰੂਮ ਦੇ ਆਕਾਰ ਜਿੱਡਾ ਸੀ। ਚੱਲ ਕੋਈ ਨਹੀਂ, ਕਿਹੜਾ ਬਹਿ ਰਹਿਣਾ ਇੱਥੇ, ਜਗਤਾਰ ਨੇ ਤਸੱਲੀ ਨਾਲ ਆਖਿਆ। ਉਸਦੀ ਗੱਲ ਠੀਕ ਸੀ। ਲਾਹੌਰ ਪਹੁੰਚਣ ਦੀ ਖੁਸ਼ੀ ਸਾਹਮਣੇ ਇਹ ਜ਼ਿਆਦਤੀ ਬਹੁਤ ਛੋਟੀ ਜਿਹੀ ਸੀ। ਅਸੀਂ ਕੋਈ ਇਕੱਲੇ ਤਾਂ ਨਹੀਂ ਸਾਂ। ਸਮੁੱਚੇ ਡੈਲੀਗੇਟਾਂ ਦੀ ਅੱਧੀ ਗਿਣਤੀ ਇਸ ਹੋਟਲ ਵਿੱਚ ਠਹਿਰੀ ਹੋਈ ਸੀ। ਉਂਝ ਵੀ ਪ੍ਰਬੰਧਕ ਆਪ ਲੋੜੀਂਦੀ ਸਹੂਲਤ ਨਾ ਲੈਣ ਤੇ ਤਿਆਗੀ ਹੋ ਜਾਣ, ਇਸ ਦੀ ਤਵੱਕੋ ਕਰਨੀ ਹੀ ਗਲਤ ਹੁੰਦੀ ਹੈ। ਥੋੜ੍ਹੀ ਦੇਰ ਬਾਅਦ ਹੇਠੋਂ ਖਾਣੇ ਦਾ ਸੱਦਾ ਆ ਗਿਆ। ਨਹਾ ਧੋ ਕੇ ਤਾਜ਼ਾ ਦਮ ਹੋ ਕੇ ਸਭ ਦੋਸਤ ਮਿੱਤਰ ਹੇਠਾਂ ਬੇਸਮੈਂਟ ਵਿੱਚ ਲੱਗੇ ਟੇਬਲਾਂ ਦੁਆਲੇ ਜੰਮ ਕੇ ਬੈਠ ਗਏ। ਚਿਕਨ, ਮਿਕਸਡ ਸਬਜ਼ੀ, ਦਾਲ ਤੇ ਦਹੀਂ, ਡੇਢ ਡੇਢ ਗਿੱਠ ਦੀਆਂ ਪਤਲੀਆਂ ਤੰਦੂਰੀ ਰੋਟੀਆਂ। ਮੈਂ ਸਬਜ਼ੀ ਤੇ ਦਾਲ ਲੈ ਕੇ ਖਾਣਾ ਸ਼ੁਰੂ ਕੀਤਾ। ਖਾਣਾ ਬਹੁਤ ਹੀ ਲਜ਼ੀਜ਼ ਤੇ ਮਸਾਲੇਦਾਰ ਸੀ। ਭੁੱਖ ਵੀ ਬਹੁਤ ਲੱਗੀ ਹੋਈ ਸੀ। ਹੋਟਲ ਦੇ ਕਾਮੇ ਵੀ ਬਹੁਤ ਪਿਆਰ ਨਾਲ ਪੇਸ਼ ਆ ਰਹੇ ਸਨ। ਰੋਟੀ ਪਾਣੀ ਤੋਂ ਵਿਹਲੇ ਹੋ ਕੇ ਮੈਂ ਕਾਊਂਟਰ ਉੱਤੇ ਗਿਆ ਤੇ ਆਪਣੇ ਘਰ ਫੋਨ ਮਿਲਾਉਣ ਲਈ ਆਖਿਆ। ਮੇਰੇ ਨਾਲ ਨਾਲ ਸੁਰਿੰਦਰ ਦੇ ਬਿਮਾਰ ਹੋਣ ਦੀ ਚਿੰਤਾ ਤੁਰੀ ਆਈ ਸੀ। ਫੋਨ ਮੇਰੀ ਛੋਟੀ ਧੀ ਰਮਣੀਕ ਨੇ ਚੁੱਕਿਆ ਤੇ ਦੱਸਿਆ, ਮੰਮੀ ਦਾ ਫੋਨ ਆਇਆ ਸੀ, ਚਾਚਾ ਜੀ ਠੀਕ ਠਾਕ ਨੇ, ਕੋਈ ਫਿਕਰ ਵਾਲੀ ਗੱਲ ਨਹੀਂ। ਮੰਮੀ ਅੱਜ ਆਏ ਨਹੀਂ, ਉੱਥੇ ਹੀ ਰਹਿ ਪਏ ਨੇ, ਪਰ ਕਹਿੰਦੇ ਸਨ ਕਿ ਜੇ ਡੈਡੀ ਦਾ ਫੋਨ ਆਵੇ ਤਾਂ ਦੱਸ ਦੇਈਂ ਕਿ ਫਿਕਰ ਨਾ ਕਰ। ਇੰਨੀ ਕਹਿ ਕੇ ਉਸਨੇ ਚਹਿਕ ਕੇ ਪੁੱਛਿਆ, ਫਿਰ ਕਿੱਦਾਂ ਦਾ ਲੱਗਾ ਲਾਹੌਰ? ਉਹਦੀ ਆਵਾਜ਼ ਵਿਚਲੀ ਖੁਸ਼ੀ ਦੱਸਦੀ ਸੀ ਕਿ ਉਹ ਨਿਰਾ ਮੇਰਾ ਦਿਲ ਧਰਨ ਲਈ ਨਹੀਂ ਕਹਿ ਰਹੀ। ਉਸਦਾ ਚਾਚਾ ਸੱਚਮੁੱਚ ਠੀਕ ਸੀ। ਮੈਂ ਉਸਨੂੰ ਹੋਟਲ ਦਾ ਫੋਨ ਨੰਬਰ ਤੇ ਆਪਣੇ ਕਮਰੇ ਦਾ ਨੰਬਰ ਵੀ ਲਿਖਾ ਦਿੱਤਾ। ਸਵੇਰੇ ਉੱਠੇ ਤਾਂ ਜਗਤਾਰ ਨੇ ਮੈਨੂੰ ਮੇਰੇ ਵਾਲੇ ਪਾਸੇ ਬਾਹਰ ਵੱਲ ਖੁੱਲ੍ਹਦਾ ਸ਼ੀਸ਼ੇ ਦਾ ਦਰਵਾਜ਼ਾ ਖੋਲ੍ਹਣ ਲਈ ਕਿਹਾ। ਪਰਦੇ ਪਿੱਛੇ ਕਰਕੇ ਮੈਂ ਦਰਵਾਜ਼ਾ ਖੋਲ੍ਹਿਆ। ਬਾਹਰੋਂ ਠੰਡੀ ਹਵਾ ਦਾ ਬੁੱਲਾ ਅੰਦਰ ਆਇਆ। ਰਾਤ ਬੱਦਲਵਾਈ ਹੋ ਗਈ ਸੀ।
ਤੇ ਮਾੜਾ ਮੋਟਾ ਮੀਂਹ ਪੈਣ ਕਾਰਨ ਮੌਸਮ ਵਿੱਚ ਨਮੀ ਤੇ ਠੰਢ ਸੀ। ਜਗਤਾਰ ਲਾਹੌਰ ਤੇ ਆਸ-ਪਾਸ ਰਹਿੰਦੇ ਆਪਣੇ ਮਿੱਤਰਾਂ ਨਾਲ ਫ਼ੋਨ 'ਤੇ ਰਾਬਤਾ ਕਾਇਮ ਕਰਨ ਲੱਗਾ ਤੇ ਮੈਂ ਬਾਹਰ ਨਿਕਲ ਕੇ ਪੰਜਵੀਂ ਮੰਜ਼ਿਲ ਤੋਂ ਸਮੁੱਚੇ ਲਾਹੌਰ ਦਾ ਨਜ਼ਾਰਾ ਵੇਖਣ ਲੱਗਾ। ਛੋਟੀਆਂ, ਉੱਚੀਆਂ ਤੇ ਹੋਰ ਉੱਚੀਆਂ ਇਮਾਰਤਾਂ। ਕੀ ਇਹ ਇਮਾਰਤਾਂ ਹੀ ਸਨ ਲਾਹੌਰ? ਨਹੀਂ, ਲਾਹੌਰ ਤਾਂ ਇਸ ਤੋਂ ਕਿਤੇ ਪਾਰ ਦੀ ਚੀਜ਼ ਸੀ। ਇਹ ਇਮਾਰਤਾਂ ਤਾਂ ਲਾਹੌਰ ਦਾ ਇੱਕ ਹਿੱਸਾ ਸਨ। ਲਾਹੌਰ ਤਾਂ ਸਦੀਆਂ ਦਾ ਇਤਿਹਾਸ ਸੀ। ਪੰਜਾਬੀ ਸਭਿਆਚਾਰ ਦਾ ਗੌਰਵ ਤੇ ਮਾਣ-ਮੱਤਾ ਨਮੂਨਾ। ਸਾਡੇ ਅਵਚੇਤਨ ਦੀਆਂ ਧੁਰ ਡੂੰਘਾਣਾਂ ਵਿੱਚ ਵਸਿਆ ਹੋਇਆ ਲਾਹੌਰ। ਜਗਤਾਰ ਸਵੇਰ ਦੀ ਚਾਹ ਤੇ ਮੈਂ ਦੁੱਧ ਦਾ ਗਿਲਾਸ ਲੈ ਕੇ ਬਿਸਤਰੇ 'ਤੇ ਲੇਟੇ ਪਏ ਸਾਂ ਕਿ ਫ਼ੋਨ ਦੀ ਘੰਟੀ ਵੱਜੀ। ਫ਼ੋਨ ਮੇਰੇ ਸੱਜੇ ਹੱਥ ਪਿਆ ਸੀ। ਮੈਂ ਰਿਸੀਵਰ ਚੁੱਕ ਕੇ ਕੰਨਾਂ ਨੂੰ ਲਾਇਆ ਤਾਂ ਅੱਗੋਂ ਟੁਣਕਦੀ ਹੋਈ ਆਵਾਜ਼ ਆਈ, "ਕਿੱਦਾਂ?" ਟੋਰਾਂਟੋ ਤੋਂ ਮੇਰੇ ਪੁੱਤਰ ਸੁਪਨਦੀਪ ਦੀ ਆਵਾਜ਼ ਸੀ। ਉਹਦਾ ਫ਼ੋਨ ਮੇਰੇ ਲਈ ਚਮਤਕਾਰ ਵਾਲੀ ਗੱਲ ਸੀ। ਅਸਲ ਵਿੱਚ ਉਸਨੇ ਜਲੰਧਰੋਂ ਰਾਤੀਂ ਹੀ ਫ਼ੋਨ ਕਰਕੇ ਮੇਰਾ ਪਤਾ ਪੁੱਛ ਲਿਆ ਸੀ। ਪਹਿਲਾਂ ਤਾਂ ਉਸਨੇ ਆਪਣੇ ਚਾਚੇ ਦੇ ਠੀਕ ਹੋਣ 'ਤੇ ਪੂਰੀ ਰੂਹ ਨਾਲ ਯਾਤਰਾ ਨੂੰ ਮਾਣਨ ਦਾ ਸੁਨੇਹਾ ਦਿੱਤਾ। ਫਿਰ ਕਮਰੇ ਵਿੱਚ ਮੇਰੇ ਸਾਥੀ ਬਾਰੇ ਪੁੱਛਿਆ। ਉਹ ਜਗਤਾਰ ਨੂੰ ਤਾਂ ਜਾਣਦਾ ਹੀ ਸੀ। "ਇਲਿਆਸ ਘੁੰਮਣ ਮਿਲਿਆ? ਅਫ਼ਜ਼ਲ ਅਹਿਸਾਨ ਰੰਧਾਵਾ ਵੀ ਆਇਆ ਸੀ?" ਉਹ ਆਪਣੀ ਪਛਾਣ ਵਾਲੇ ਬੰਦਿਆਂ ਬਾਰੇ ਪੁੱਛ ਰਿਹਾ ਸੀ। ਮੈਂ ਦੱਸਿਆ ਕਿ ਅੱਜ ਕਾਨਫਰੰਸ ਦਾ ਪਹਿਲਾ ਦਿਨ ਹੈ ਤੇ ਉੱਥੇ ਹੀ ਸਾਰੇ ਮਿਲਣਗੇ। ਹਾਲ-ਚਾਲ ਪੁੱਛ ਕੇ ਮੇਰੀ ਨੂੰਹ ਸੁਖਮਿੰਦਰ ਨੇ ਕਿਹਾ, "ਪਾਪਾ, ਐਂ ਪੂਰੀ ਤਰ੍ਹਾਂ ਇੰਜੌਏ ਕਰਨਾ ਹੈ। ਕੋਈ ਟੈਨਸ਼ਨ ਨਹੀਂ ਰੱਖਣੀ, ਖੁਸ਼ ਰਹਿਣਾ।" ਬੱਚਿਆਂ ਦੀ ਗੱਲਬਾਤ ਨੇ ਮੈਨੂੰ ਹੌਸਲਾ ਦਿੱਤਾ। ਮੇਰਾ ਡਿੱਗਿਆ ਹੋਇਆ ਮਨ ਉੱਠ ਖੜੋਤਾ। ਸੁਪਨਦੀਪ ਨੇ ਸੁਖਮਿੰਦਰ ਤੋਂ ਫ਼ੋਨ ਲੈ ਕੇ ਮੈਨੂੰ ਸੁਚੇਤ ਕੀਤਾ, "ਅੱਛਾ, ਗੱਲ ਸੁਣੋ। ਤੁਸੀਂ ਇੱਥੋਂ ਇੰਡੀਆ ਨੂੰ ਟੈਲੀਫੋਨ ਨਹੀਂ ਕਰਨਾ। ਇੱਥੋਂ ਜਾਣ ਵਾਲੇ ਸਾਰੇ ਫ਼ੋਨ ਟੈਪ ਹੁੰਦੇ ਨੇ। ਐਵੇਂ ਕੋਈ ਉਹੋ ਜਿਹੀ ਗੱਲ ਸਹਿਵਨ ਮੂੰਹੋਂ ਨਿਕਲ ਜਾਂਦੀ ਹੈ। ਅਸੀਂ ਆਪ ਹੀ ਇੰਡੀਆ ਫ਼ੋਨ ਕਰਕੇ ਰੋਜ਼ ਤੁਹਾਨੂੰ ਦੱਸਦੇ ਰਹਾਂਗੇ। ਪਰ ਤੁਸੀਂ ਉੱਧਰ ਫ਼ੋਨ ਨਾ ਕਰਿਓ। ਫ਼ੋਨ ਅਸੀਂ ਹੀ ਤੁਹਾਨੂੰ ਕਰਾਂਗੇ। ਫ਼ੋਨ ਅਸੀਂ ਹੀ ਤੁਹਾਨੂੰ ਕਰਾਂਗੇ।" ਮੈਂ ਉਸਦੇ ਸੁਝਾਅ ਨੂੰ ਪ੍ਰਵਾਨਗੀ ਦੇ ਕੇ ਫ਼ੋਨ ਰੱਖ ਦਿੱਤਾ। "ਲੜਕੇ ਦਾ ਫ਼ੋਨ ਸੀ?" ਜਗਤਾਰ ਨੇ ਪੁੱਛਿਆ। "ਹਾਂ," ਆਖ ਕੇ ਮੈਂ ਉਸ ਵੱਲੋਂ ਫ਼ੋਨ ਬਾਰੇ ਦਿੱਤੇ ਸੁਝਾਅ ਬਾਰੇ ਗੱਲ ਕੀਤੀ ਤਾਂ ਜਗਤਾਰ ਕਹਿਣ ਲੱਗਾ, "ਉਹ ਬਿਲਕੁਲ ਠੀਕ ਆਖਦਾ, ਇੱਥੇ ਗੱਲਬਾਤ ਕਰਦੇ ਸਮੇਂ ਬਹੁਤ ਸੁਚੇਤ ਰਹਿਣ ਦੀ ਲੋੜ ਹੈ। ਮੈਂ ਰਾਤੀਂ ਉਸ ਪ੍ਰੈਸ ਰਿਪੋਰਟਰ ਨੂੰ ਤਦੇ ਹੀ ਕੁਝ ਕਹਿਣ ਤੋਂ ਇਨਕਾਰ ਕਰ ਦਿੱਤਾ ਸੀ। ਤੁਹਾਡੀ ਆਖੀ ਗੱਲ ਨੂੰ ਕਈ ਵਾਰ ਤੋੜ ਮਰੋੜ ਕੇ ਛਾਪ ਦਿੱਤਾ ਜਾਂਦਾ ਹੈ। ਪੁਲਿਸ ਤੇ ਸਰਕਾਰ ਪੰਗਾ ਪਾ ਸਕਦੀ ਹੈ, ਇੱਧਰ ਦੀ ਵੀ ਤੇ ਉੱਧਰ ਦੀ ਵੀ।" ਫਿਰ ਉਸਨੇ ਆਪਣੇ ਤਜਰਬੇ ਵਿੱਚ ਆਈਆਂ ਤੇ ਨਿੱਜ ਨਾਲ ਵਾਪਰੀਆਂ ਕਈ ਕਹਾਣੀਆਂ ਸੁਣਾਈਆਂ। ਇੱਥੇ ਇੱਕ ਵਰਗ ਤਾਂ ਆਮ ਲੋਕਾਂ ਦਾ, ਸੁਚੇਤ ਲੋਕਾਂ ਦਾ ਅਜਿਹਾ ਹੈ ਜੋ ਮੁਹੱਬਤ ਕਰਨ ਵਾਲਾ ਹੈ, ਪਰ ਕੱਟੜਪੰਥੀ ਲੋਕਾਂ ਦਾ ਇੱਕ ਵਰਗ ਅਜਿਹਾ ਵੀ ਹੈ ਜੋ ਬਹੁਤ ਕੌੜ ਨਾਲ ਭਰਿਆ ਹੋਇਆ ਹੈ।
ਹੁਣ ਤਾਜ਼ੀ ਗੱਲ ਹੈ, ਮੇਰਾ ਇੱਥੇ ਇੱਕ ਪਰਚੇ ਵਿੱਚ ਲੇਖ ਛਪਿਆ। ਉਹਦੇ ਜਵਾਬ ਵਿੱਚ ਇੱਥੋਂ ਦੇ ਇੱਕ ਲੇਖਕ ਨੇ 50 ਸਫ਼ੇ ਦਾ ਆਰਟੀਕਲ ਲਿਖਿਆ। ਮੇਰੇ ਖ਼ਿਲਾਫ਼ ਲਿਖਦਿਆਂ ਉਹਨੇ ਇੱਥੋਂ ਤੱਕ ਲਿਖ ਦਿੱਤਾ ਕਿ ਇਹ ਬੰਦਾ, ਯਾਨੀ ਕਿ ਜਗਤਾਰ, ਕਾਬਲੇ ਕਤਲ ਹੈ। ਮੈਂ ਉਸ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਜ਼ਰੂਰ ਕਿਸੇ ਸਿਆਸੀ ਨੁਕਤੇ ਉੱਤੇ ਟਕਰਾਵੀਂ ਰਾਏ ਹੋਵੇਗੀ। ਮੈਂ ਪੁੱਛਿਆ ਤਾਂ ਜਗਤਾਰ ਨੇ ਹੱਸ ਕੇ ਆਖਿਆ, ਸਿਆਸੀ ਮਸਲੇ ਉੱਤੇ ਕਾਹਨੂੰ, ਗ਼ਜ਼ਲ ਦੇ ਵਜ਼ਨ ਬਹਿਰ ਬਾਰੇ ਉਸ ਨਾਲੋਂ ਮੁਖ਼ਤਲਿਫ਼ ਰਾਏ ਰੱਖਣ ਕਰਕੇ ਹੀ ਉਹ ਮੈਨੂੰ ਕਾਬਲੇ ਕਤਲ ਸਮਝਦਾ ਹੈ। ਇੱਥੇ ਆਇਆ ਤਾਂ ਤੈਨੂੰ ਮਿਲਾਊਂਗਾ ਵੀ। ਜਗਤਾਰ ਕੌੜਾ ਜਿਹਾ ਹੱਸਿਆ। ਸਾਹਿਤਕ ਮਤਭੇਦਾਂ ਦੀ ਇੰਨੀ ਵੱਡੀ ਸਜ਼ਾ ਦੇਣ ਦਾ ਐਲਾਨ ਬੜਾ ਹੀ ਹੈਰਾਨੀ ਵਾਲਾ ਸੀ। ਉਂਜ ਬੇਬਹਿਰ, ਬੇਵਜ਼ਨ ਤੇ ਬੇ-ਸਿਰ-ਪੈਰ ਗ਼ਜ਼ਲਾਂ ਲਿਖਣ ਵਾਲੇ ਬੰਦੇ ਇਹੋ ਜਿਹੇ ਬੰਦੇ ਦੇ ਵੱਸ ਵਿੱਚ ਪਾਉਣੇ ਚਾਹੀਦੇ ਹਨ। ਮੈਂ ਹੱਸਿਆ ਤੇ ਅਜਿਹੇ ਕੱਟੜ ਆਲੋਚਕ ਨੂੰ ਮਨ ਹੀ ਮਨ ਦੂਰੋਂ ਸਲਾਮ ਕੀਤੀ। ਨਹਾ ਧੋ ਕੇ ਛੇਤੀ ਤਿਆਰ ਹੋ ਕੇ ਨਾਸ਼ਤਾ ਕਰਕੇ ਅਸੀਂ ਹੋਟਲ ਦੇ ਬਾਹਰ ਆ ਖੜੋਤੇ। ਇੱਕ ਗੋਰੇ ਰੰਗ ਦੇ ਬੜੇ ਹੀ ਸੋਹਣੇ 8-10 ਸਾਲ ਦੇ ਬੱਚੇ ਨੇ ਜਗਤਾਰ ਨੂੰ ਜੁੱਤੀ ਪਾਲਿਸ਼ ਕਰਵਾਉਣ ਲਈ ਕਿਹਾ। ਜਗਤਾਰ ਨੇ ਉਸ ਨੂੰ ਪੈਸੇ ਪੁੱਛੇ। ਉਸਨੇ ਬਹੁਤ ਜਚਦੇ ਪੈਸੇ ਮੰਗੇ। ਜਗਤਾਰ ਜੁੱਤੀ ਪਾਲਿਸ਼ ਕਰਵਾਉਣ ਲੱਗਾ। ਸਾਹਮਣੇ ਬੱਸ ਖੜੋਤੀ ਸੀ, ਜਿਸ ਨੇ ਸਾਨੂੰ ਫਲੈਟੀਜ਼ ਹੋਟਲ ਲੈ ਕੇ ਜਾਣਾ ਸੀ। ਬੱਸ ਦਾ ਡਰਾਈਵਰ ਸਾਡੇ ਕੋਲ ਆ ਕੇ ਖੜੋ ਗਿਆ ਤੇ ਪੁੱਛਿਆ, ਸਰਦਾਰ ਜੀ, ਕੀ ਹਾਲ ਚਾਲ ਨੇ? ਕਦੀ ਪਹਿਲਾਂ ਵੀ ਲਾਹੌਰ ਆਏ ਜੇ? ਮੈਂ ਜਗਤਾਰ ਵੱਲ ਇਸ਼ਾਰਾ ਕਰਕੇ ਦੱਸਿਆ, ਉਹ ਸਰਦਾਰ ਜੀ ਤਾਂ ਬੜੀ ਵਾਰ ਆਏ ਨੇ, ਮੈਂ ਹੀ ਪਹਿਲੀ ਵਾਰ ਲਾਹੌਰ ਆਇਆ ਜੰਮਣ ਵਾਸਤੇ। ਰਾਤ ਤੋਂ ਲੈ ਕੇ ਹੁਣ ਜੰਮੇ ਨੂੰ 14-15 ਘੰਟੇ ਹੋ ਚੱਲੇ ਨੇ। ਜਿਹਨੇ ਲਾਹੌਰ ਨਹੀਂ ਵੇਖਿਆ, ਉਹ ਜੰਮਿਆ ਹੀ ਨਹੀਂ ਦੀ ਅਖੌਤ ਭਲਾ ਕਿਹੜੇ ਪੰਜਾਬੀ ਨੂੰ ਯਾਦ ਨਹੀਂ। ਡਰਾਈਵਰ ਹੱਸਿਆ, ਸਰਦਾਰ ਜੀ, ਉਹ ਆਂਹਦੇ ਨੇ ਨਾ, ਕਿਸੇ ਦਾ ਛੋਹਰ ਜੁਆਨ ਹੋਇਆ ਤੇ ਆਖੇ ਮੈਂ ਲਾਹੌਰ ਵੇਖਣਾ। ਅਖੇ ਜਿੰਨਾ ਚਿਰ ਬੰਦਾ ਲਾਹੌਰ ਨਹੀਂ ਵੇਖ ਲੈਂਦਾ, ਜੰਮਦਾ ਨਹੀਂ। ਘਰਦਿਆਂ ਤੋਂ ਚੋਰੀ ਰੇਲ 'ਤੇ ਚੜ੍ਹਿਆ ਤੇ ਲਾਹੌਰ ਆ ਪੁੱਜਾ। ਕੁਝ ਦਿਨ ਭੁੱਖਾ ਤਿਹਾਇਆ ਸੜਕਾਂ 'ਤੇ ਫਿਰਦਾ ਰਿਹਾ ਤੇ ਫਿਰ ਬੇਟਿਕਟਾ ਹੀ ਵਾਪਸ ਪਿੰਡ ਨੂੰ ਜਾਣ ਲਈ ਰੇਲ 'ਤੇ ਚੜ੍ਹ ਗਿਆ। ਵਜ਼ੀਰਾਬਾਦ ਚੈਕਿੰਗ ਹੋਈ ਤੇ ਬੇਟਿਕਟਾ ਫੜਿਆ ਗਿਆ। ਪੁਲਿਸ ਨੇ ਚੰਗੀ ਛਿਤਰੌੜ ਚਾੜ੍ਹੀ। ਹੌਲਾ ਫੁੱਲ ਹੋ ਕੇ ਜਦੋਂ ਮਰਦਾ ਮਰਾਉਂਦਾ ਘਰ ਪੁੱਜਾ ਤਾਂ ਲੋਕਾਂ ਦੀ ਭੀੜ ਨੇ ਘੇਰ ਲਿਆ ਤੇ ਪਿਛਲੇ ਦਿਨੀਂ ਗੁਆਚ ਜਾਣ ਦਾ ਸਬੱਬ ਪੁੱਛਿਆ। ਕਹਿਣ ਲੱਗਾ, ਮੈਂ ਲਾਹੌਰ ਨਹੀਂ ਸੀ ਵੇਖਿਆ, ਇਸ ਲਈ ਜੰਮਣ ਵਾਸਤੇ ਉੱਥੇ ਜਾਣਾ ਜ਼ਰੂਰੀ ਸੀ। ਕਿਸੇ ਨੇ ਜਾਣਨਾ ਚਾਹਿਆ ਕਿ ਫਿਰ ਜੰਮ ਲਿਆ ਈ? ਤਾਂ ਅੱਗੋਂ ਆਖਣ ਲੱਗਾ, ਹਾਂ, ਬੰਦਾ ਜੰਮਦਾ ਤਾਂ ਲਾਹੌਰ ਜਾ ਕੇ ਹੈ, ਪਰ ਝੰਡ ਆ ਕੇ ਵਜ਼ੀਰਾਬਾਦ ਹੁੰਦੀ ਹੈ। ਗੱਲ ਸੁਣਾ ਕੇ ਡਰਾਈਵਰ ਹੱਸਿਆ। ਆਸੇ-ਪਾਸੇ ਆ ਜੁੜੇ ਲੋਕਾਂ ਨੇ ਵੀ ਠਹਾਕਾ ਲਾਇਆ। ਅਸੀਂ ਜੰਮ ਤਾਂ ਲਿਆ, ਹੁਣ ਕਿਤੇ ਸਾਡੀ ਝੰਡ ਨਾ ਕਰ ਦਿਓ ਜੇ। ਮੈਂ ਵੀ ਹੱਸਦਿਆਂ ਆਖਿਆ, ਰੱਬ ਰੱਬ ਕਰੋ ਜੀ, ਤੁਸੀਂ ਤਾਂ ਸਾਡੇ ਮਹਿਮਾਨ ਹੋ। ਡਰਾਈਵਰ ਨੇ ਪਛਤਾਵੇ ਨਾਲ ਕੰਨਾਂ ਨੂੰ ਹੱਥ ਲਾਏ।
ਛੋਟੀ ਜਿਹੀ ਭੀੜ ਵਿੱਚੋਂ ਬੜੇ ਹੀ ਧਿਆਨ ਨਾਲ ਸਾਡੇ ਵੱਲ ਵੇਖ ਰਿਹਾ ਇੱਕ ਨੌਜਵਾਨ ਅੱਗੇ ਵਧਿਆ ਤੇ ਬੜੀ ਹਸਰਤ ਨਾਲ ਕਹਿਣ ਲੱਗਾ, "ਸਰਦਾਰ ਜੀ, ਕਿਤੇ ਸਾਨੂੰ ਵੀ ਇੰਡੀਆ ਵਿਖਾਓ ਤਾਂ ਮਜ਼ਾ ਆ ਜਾਏ।" ਮੈਨੂੰ ਲੱਗਾ ਇਹ ਤਾਂ ਮੈਂ ਹੀ ਸਾਂ ਜਿਹੜਾ ਖ਼ੁਦ ਪਰਸੋਂ ਤੱਕ ਇਹੋ ਹੀ ਚਾਹ ਰਿਹਾ ਸਾਂ ਕਿ ਕਿਤੇ ਪਾਕਿਸਤਾਨ ਵੇਖ ਲਈਏ ਤਾਂ ਮਜ਼ਾ ਆ ਜਾਏ।